ਜੀ। ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਹੀ ਜਿਹੜੇ ਕਣਕ ਦੇ ਰੇਟਾਂ ਨੇ ਰਿਕਾਰਡ ਤੋੜ ਦਿੱਤੇ ਹੈ। ਪਿਛਲੇ ਸਾਲਾਂ ਦੇ ਮੁਕਾਬਲੇ ਜੇ ਦੇਖੀਏ, ਇਸ ਵਾਰ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕਣਕ ਦੇ ਇੰਨਾ ਜ਼ਿਆਦਾ ਰੇਟ ਦੇਖਿਆ ਏ। ਅਤੇ ਹੁਣ ਤਾਜ਼ਾ ਰੇਟ ਕਣਕ ਦਾ ਕੀ ਚੱਲ ਰਿਹਾ ਹੈ ਅਤੇ ਕੀ ਰੇਟ ਕਣਕ ਵਿਕ ਰਹੀ ਹੈ, ਅਤੇ ਜਿਨ੍ਹਾਂ ਕਿਸਾਨ ਭਰਾਵਾਂ ਕੋਲ ਜੇ ਥੋੜ੍ਹੀ ਬਹੁਤੀ ਕਣਕ ਤੁਸੀਂ ਸੰਭਾਲ ਕੇ ਰੱਖੀ ਹੋਈ ਹੈ, ਤੁਸੀਂ ਕਣਕ ਸੇਲ ਕਰਨੀ ਹੈ, ਤਾਂ ਹੁਣ ਸਹੀ ਰੇਟ ਕੀ ਹੈ, ਕਿੰਨਾ ਰੇਟ ਕਣਕ ਦਾ ਚੱਲ ਰਿਹਾ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਲੱਗ ਰਿਹਾ ਵੀ ਉਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਆਟੇ ਦਾ ਰੇਟ ਅਤੇ ਕਣਕ ਦਾ ਰੇਟ ਕਿੱਥੇ ਤੱਕ ਪਹੁੰਚ ਸਕਦਾ ਹੈ। ਅਤੇ ਵੀਡੀਓ ਦੇ ਨਾਲ ਆਪਣੀ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਤੱਕ ਜਾਣਕਾਰੀ ਆਪਣੀ ਪਹੁੰਚ ਸਕੇ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਕਣਕ ਦਾ ਰੇਟ ਇੰਨਾ ਜ਼ਿਆਦਾ ਵਧਿਆ ਕਿਉਂ ਹੈ? ਕਿਉਂਕਿ ਇਹਦੇ ਵਿੱਚ ਜਿਹੜਾ ਕਿਸਾਨ ਹੈ ਉਹਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਕਣਕ ਨੂੰ ਵੇਚਿਆ ਸੀ ਤਾਂ ਆਪਣਾ ਜਿਹੜਾ ਬਾਈ ਸੌ ਪਝੱਤਰ ਕੁ ਰੁਪਏ ਆਪਾਂ ਕਣਕ ਨੂੰ ਸੇਲ ਕੀਤਾ ਸੀ, ਅਤੇ ਇਸ ਸਾਲ ਵੀ ਜਿਹੜਾ ਚੌਵੀ ਸੌ ਪੱਚੀ ਕੁ ਰੁਪਏ ਤੱਕ ਇੱਥੇ ਇੱਕ ਕਣਕ ਦਾ ਜਿਹੜਾ ਐਮ ਐਸ ਪੀ ਰੇਟ ਹੈ। ਅਤੇ ਇਹਦੇ ਵਿੱਚ ਜਿਹੜਾ ਲਾਹਾ ਹੁੰਦਾ ਉਹ ਵਪਾਰੀਆਂ ਨੂੰ ਫਾਇਦਾ ਹੁੰਦਾ ਏ, ਅਤੇ ਇਹੀ ਕਾਰਨ ਹੈ ਕਿਉਂਕਿ ਉਹਨਾਂ ਨੇ ਜਿਹੜੀ ਕਣਕ ਸਟੋਰ ਕਰਕੇ ਰੱਖੀ ਹੋਈ ਤੀ ਅਤੇ ਹੁਣ ਜਿਹੜੀ ਉਹ ਕਣਕ ਨੂੰ ਹੌਲੀ ਹੌਲੀ ਕੱਢ ਰਹੇ ਹੈ ਅਤੇ ਆਪਣੀ ਮਰਜ਼ੀ ਦਾ ਰੇਟ ਕਣਕ ਵੇਚ ਰਹੇ ਹੈ, ਅਤੇ ਉਹਦੇ ਵਿੱਚ ਜਿਹੜੇ ਆਮ ਜਨਤਾ ਏ ਉਹਨੂੰ ਬਹੁਤ ਵੱਡਾ ਨੁਕਸਾਨ ਅਤੇ ਝਟਕਾ ਏ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਜ਼ਿਮੀਂਦਾਰਾਂ ਕੋਲ ਸਿਰਫ ਜ਼ਿਮੀਂਦਾਰ ਜ਼ਿਆਦਾ ਜਿਹੜੀ ਕਣਕ ਉਹ ਸਟੋਰ ਨਹੀਂ ਕਰ ਸਕਦਾ। ਹੁਣ ਕੋਈ ਜਿਵੇਂ ਇੱਕ ਪਿੰਡ ਦੇ ਵਿੱਚ ਥੋੜ੍ਹੇ ਕੁ ਘਰ ਹੋਣਗੇ ਜਿਨ੍ਹਾਂ ਨੇ ਕਣਕ ਦਾ ਇੱਕ ਢੋਲ ਵੇਚਣ ਦੇ ਲਈ ਰੱਖਿਆ ਹੋਊਗਾ। ਜੇ ਤੁਹਾਡੇ ਕੋਲ ਵੀ ਕਣਕ ਹੈਗੀ ਹੈ ਤਾਂ ਤੁਸੀਂ ਹੁਣ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਬਹੁਤ ਵਧੀਆ ਰੇਟ ਹੈ, ਅਤੇ ਅੱਗੇ ਜਾ ਕੇ ਜਿਹੜਾ ਮਾਰਚ ਅਪ੍ਰੈਲ ਦੇ ਵਿੱਚ ਤਾਂ ਜਿਹੜਾ ਰੇਟ ਹੈ ਕਣਕ ਦਾ ਉਹ ਘੱਟ ਹੀ ਜਾਣਾ। ਜੇ ਤੁਸੀਂ ਹੁਣ ਕਣਕ ਨੂੰ ਸੇਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹੁਣ ਸੇਲ ਕਰ ਸਕਦੇ ਹੋ। ਰੇਟ ਪਹਿਲਾਂ ਸ਼ੁਰੂਆਤ ਦੇ ਵਿੱਚ ਜਦੋਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਨਵੰਬਰ ਦੇ ਵਿੱਚ ਰੇਟ ਇਕੱਤੀ ਬੱਤੀ ਸੌ ਰੁਪਏ ਤੱਕ ਗਿਆ ਸੀ, ਅਤੇ ਬਾਰ੍ਹਵੇਂ ਮਹੀਨੇ ਦੇ ਵਿੱਚ ਰੇਟ ਥੱਲੇ ਨੂੰ ਚੱਲ ਗਿਆ ਸੀ, ਡਾਊਨ ਪੈ ਗਿਆ ਸੀ। ਅਤੇ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਜਨਵਰੀ ਮਹੀਨੇ ਦੇ ਵਿੱਚ ਜਿਹੜਾ ਰੇਟ ਉਹ ਟੋਪ 'ਤੇ ਚੱਲ ਗਿਆ। ਅਤੇ ਪਹਿਲਾਂ ਕਣਕ ਦਾ ਰੇਟ ਚੌਂਤੀ ਸੌ ਰੁਪਏ ਸੀ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ, ਹੁਣ ਜਿਹੜਾ ਕਣਕ ਦਾ ਰੇਟ ਹੈ ਪੈਂਤੀ ਸੌ ਤੋਂ ਉੱਪਰ।
ਸੈਂਤੀ ਅਠੱਤੀ ਸੌ ਰੁਪਏ ਤੱਕ ਜਿਹੜੀ ਕਣਕ ਹੈ, ਉਹ ਪ੍ਰਾਈਵੇਟ ਜਿਹੜੀ ਕਣਕ ਹੁੰਦੀ ਖਰੀਦ ਹੈ, ਉਹ ਕਣਕ ਵਿਕ ਰਹੀ ਹੈ। ਘੱਟ ਰੇਟ ਦੇ ਵਿੱਚ ਬਿਲਕੁਲ ਨਾ ਦੇਵਿਓ ਅਤੇ ਪੈਂਤੀ ਸੌ ਤੋਂ ਉੱਪਰ ਰੇਟ ਹੈ ਅਤੇ ਤੁਸੀਂ ਜੇ ਕਣਕ ਵੇਚਣੀ ਹੈ ਤਾਂ ਪੈਂਤੀ ਸੌ ਤੋਂ ਉੱਪਰ ਵੇਚ ਸਕਦੇ ਹੋ। ਅਤੇ ਇਹਦੇ ਵਿੱਚ ਕਣਕ ਦੇ ਇੰਨਾ ਜ਼ਿਆਦਾ ਰੇਟ ਵਧਣ ਦੇ ਵਿੱਚ ਜਿਹੜੀ ਗਰੀਬ ਜਨਤਾ ਏ, ਜਿਹੜੇ ਬੰਦੇ ਨੇ ਰੋਜ਼ ਕਣਕ ਦਾ ਆਟਾ ਲੈ ਕੇ ਦਿਹਾੜੀ ਕਰਕੇ ਸ਼ਾਮ ਨੂੰ ਆਪਣੇ ਘਰ ਆਟਾ ਲੈ ਕੇ ਜਾਣਾ, ਉਹ ਬੰਦੇ ਨੂੰ ਸੋਚ ਕੇ ਦੇਖੋ ਕਿੰਨਾ ਜ਼ਿਆਦਾ ਔਖਾ ਏ। ਇਸ ਕਰਕੇ ਲੋਕ ਕਿਸਾਨਾਂ ਨੂੰ ਮਾੜਾ ਦੱਸੀ ਜਾਂਦੇ ਜੀ, ਕਿਸਾਨ ਸੜਕਾਂ ਰੋਕਦੇ ਨੇ, ਕਿਸਾਨ ਧਰਨੇ ਲਾਉਂਦੇ ਹੈ। ਅਸੀਂ ਸਿਰਫ ਕਿਸਾਨ ਇਸ ਕਰਕੇ ਉਹ ਲੜ ਰਿਹਾ ਵੀ ਅਗਲੀ ਪੀੜ੍ਹੀ ਦੇ ਲਈ ਸੋਚ ਰਿਹਾ ਏ ਵੀ ਜੇ ਇਹੀ ਹਾਲ ਰਿਹਾ, ਆਪਣੇ ਹੱਕ ਦੀ ਲੜਾਈ ਲੜ ਰਹੇ ਆ। ਹੁਣ ਜਿਹੜੇ ਆਉਣ ਵਾਲੇ ਸਾਲ ਹੈ, ਤੁਸੀਂ ਹੁਣ ਇੱਕ ਝਟਕਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਬਾਈ ਸੌ ਰੁਪਏ ਨੂੰ ਕੁਛ ਕੁ ਰੁਪਏ ਦੀ ਕਣਕ ਖਰੀਦ ਕੇ ਹੁਣ ਚਾਰ ਹਜ਼ਾਰ ਰੁਪਏ ਤੱਕ ਵੇਚ ਰਹੇ ਹੈ। ਤਾਂ ਆਪਣੀ ਮਰਜ਼ੀ ਦਾ ਰੇਟ ਦੇ ਰਹੇ ਹੈ ਅਤੇ ਆਮ ਜਨਤਾ ਨੂੰ ਖਰੀਦਣੀ ਪੈ ਰਹੀ ਹੈ। ਅਤੇ ਜੇ ਸੋਚ ਕੇ ਦੇਖੋ, ਆਉਣ ਵਾਲੇ ਸਾਲਾਂ ਦੇ ਵਿੱਚ ਕੁਛ ਵੀ ਹੋ ਸਕਦਾ ਏ। ਹੁਣ ਤਾਂ ਜਿਹੜਾ ਕਣਕ ਦਾ ਆਟਾ ਏ, ਚਾਲੀ ਰੁਪਏ ਪਲੱਸ ਕਣਕ ਦਾ ਆਟਾ ਜਿਹੜਾ ਚੱਲ ਗਿਆ ਏ, ਚਾਲੀ ਬਿਆਲੀ ਰੁਪਏ ਆਟਾ ਹੁਣ ਮਿਲ ਰਿਹਾ ਏ। ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਵੀ ਹੋ ਸਕਦਾ ਵੀ ਦੋ ਸੌ ਰੁਪਏ ਕਿੱਲੋ ਜਿਹੜਾ ਕਣਕ ਦਾ ਆਟਾ ਮਿਲੂਗਾ। ਇਹਦੇ ਵਿੱਚ ਕੋਈ ਵੀ ਝੂਠ ਵਾਲੀ ਗੱਲ ਨਹੀਂ, ਕਿਉਂਕਿ ਇਸ ਵਾਰ ਇਸ ਵਾਰ ਜਦੋਂ ਕਣਕ ਦਾ ਦੁੱਗਣਾ ਰੇਟ ਹੋ ਸਕਦਾ ਹੈ, ਆਟੇ ਦਾ ਦੁੱਗਣਾ ਰੇਟ ਹੋ ਸਕਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੀ ਹਾਲਾਤ ਰਹੇ ਤਾਂ ਜਿਹੜਾ ਆਟਾ ਅਤੇ ਕਣਕ ਆਪਾਂ ਨੂੰ ਕਣਕ ਵੀ ਅੱਠ ਤੋਂ ਦਸ ਹਜ਼ਾਰ ਰੁਪਏ ਕੁਆਂਟਲ ਖਰੀਦਣੀ ਪੈ ਸਕਦੀ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਆਪਣੇ ਹੱਕ ਦੀ ਲੜਾਈ ਦੇ ਲਈ ਲੜਨਾ ਚਾਹੀਦਾ ਹੈ। ਅਤੇ ਗਰੀਬ ਜਨਤਾ ਦਾ ਜ਼ਿਆਦਾ ਔਖਾ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਜਨਤਾ ਏ, ਉੱਥੇ ਆਮ ਆਪਾਂ ਹੁਣ ਕਿਸਾਨ ਆਪਣੇ ਜੋਗੀ ਜਿਹੜੀ ਕਣਕ ਹੈ ਢੋਲਾ ਦੇ ਵਿੱਚ ਰੱਖ ਲੈਂਦੇ ਆ ਅਤੇ ਬਾਅਦ ਦੇ ਵਿੱਚ ਆਪਾਂ ਉਹਨੂੰ ਪਿਹਾ ਕੇ ਆਪਾਂ ਖਾਂਦੇ ਹਾਂ। ਦਿੱਲੀ ਦੇ ਵਿੱਚ ਜਿਹੜੀ ਜਨਤਾ ਦਾ ਹਰ ਇੱਕ ਦਾ ਉਹਨੇ ਉਹਨਾਂ ਨੇ ਆਪਣੇ ਵਾਂਗੂ ਉਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ। ਉੱਥੇ ਸਿਰਫ ਆਟਾ ਉਹਨਾਂ ਨੇ ਖਰੀਦਣਾ ਏ ਥੈਲੀ ਵਾਲਾ, ਅਤੇ ਉਹੀ ਵਜ੍ਹਾ ਏ ਹੁਣ ਮਰਜ਼ੀ ਦਾ ਰੇਟ ਉਹ ਦੁੱਗਣੇ ਪੈਸਿਆਂ ਦੇ ਵਿੱਚ ਜਿਹੜਾ ਕਣਕ ਦਾ ਰੇਟ ਵਧਿਆ ਏ ਅਤੇ ਆਟਾ ਵੀ ਹੁਣ ਚਾਲੀ ਬਿਆਲੀ ਰੁਪਏ ਕੋ ਕਿੱਲੋ ਉਹਨਾਂ ਦਾ ਵਿਕ ਰਿਹਾ। ਅਤੇ ਇਹਦੇ ਵਿੱਚ ਕਿਸਾਨ ਨੂੰ ਕੋਈ ਪ੍ਰੋਫਿਟ ਨਹੀਂ, ਵਪਾਰੀ ਹਰ ਇੱਕ ਸਬਜ਼ੀ ਹੋ ਗਿਆ, ਕੋਈ ਵੀ ਹੋ ਗਿਆ, ਵਪਾਰੀ ਜਿਹੜਾ ਏ ਉਹ ਦੁੱਗਣਾ ਪ੍ਰੋਫਿਟ ਕਮਾ ਰਿਹਾ ਏ। ਕਿਸਾਨ ਸਾਰਾ ਦਿਨ ਅਤੇ ਇੰਨੀਆਂ ਮੁਸ਼ਕਲਾਂ ਨਾਲ ਜਿਹੜਾ ਆਪਣੀ ਫਸਲ ਨੂੰ ਪੈਦਾ ਕਰਦਾ, ਉਹਨੂੰ ਸਹੀ ਮੁੱਲ ਨਹੀਂ ਮਿਲਦਾ।
ਤੇ ਇਹ ਕਣਕ ਦਾ ਜੀ ਰੇਟ ਹੈ, ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਕਣਕ ਦਾ ਰੇਟ ਪਤਾ ਲੱਗ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੁਰੇ ਹਾਲਾਤ ਆ ਸਕਦੇ ਹੈ, ਇਸ ਕਰਕੇ ਆਪਾਂ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇਹ ਨਹੀਂ ਗਾ ਵੀ ਇਕੱਲਾ ਕਿਸਾਨ ਮਰੂਗਾ, ਸਾਰੀ ਦੁਨੀਆ ਦੇ ਵਿੱਚ ਸਭ ਦਾ ਇੱਕ ਹਾਲ ਹੀ ਹੋਣਾ ਹੈ।